ਤੈਨੂੰ ਬੱਸ ਦੇਤੀ, ਫਿਰ ਤੂੰ ਬੱਸ ਚਲਾਏਗਾ?
ਹਾਂ, ਮੈਂ ਤੇਲ ਪਾ ਕੇ ਚਲਾਉਣੀ ਆ। ਮੈਂ ਪੁਰਾਣਾ ਡਰਾਈਵਰ, ਮਤਲਬ ਨਾ ਮੈਂ ਹੁੰਦਾ ਸੀ ਬੰਦਾ ਉੜੀਸਾ 'ਚ ਪੈਦਾ ਕਰਤਾ ਸੀ ਮੈਨੂੰ, ਤੇ ਇੱਥੇ ਪੰਜਾਬ 'ਚ ਮੈਂ ਬੰਦਾ ਹੁੰਦਾ ਨਹੀਂ ਸੀਗਾ ਆਪ।
ਉੜੀਸਾ ਚ ਹੂੰ ਅੱਛਾ,
ਉਹ ਬੰਦਾ ਮੈਂ ਹੀ ਪੈਦਾ ਹੋ ਕੇ ਮਰਦਾ ਹੁੰਦਾ ਸੀ, ਮੈਨੂੰ ਪਤਾ ਨਹੀਂ।
ਅੱਛਾ, ਤੂੰ ਹੀ ਪੈਦਾ ਹੋ ਕੇ ਮਰ ਜਾਂਦਾ ਸੀ।
ਹਾਂ, ਤੇ ਮੈਂ ਬੰਦਾ ਉੜੀਸਾ 'ਚ ਹੁੰਦਾ ਸੀ ਆਪ ਬੰਦਾ।
ਅੱਛਾ, ਤੂੰ ਆਪ ਉੜੀਸਾ ਚ ਹੁੰਦਾ ਸੀ। ਧੰਨ ਬਾਪੂ ਤੂੰ ਤਾਂ ਯਾਰ।
ਮੇਰੀ ਜ਼ਮੀਨ 'ਚ ਘੰਟਾ ਘਰ ਆ, ਪੰਜ ਛੇ ਕਨਾਲਾਂ ਜ਼ਮੀਨ ਆ ਮੇਰੀ।
ਆਹ ਜਿਹੜਾ ਲੁਧਿਆਣੇ ਘੰਟਾ ਘਰ ਚੌੜੇ ਬਾਜ਼ਾਰ ਚ।
ਗਿੱਲਾਂ ਵਾਲਾ ਸਟੇਸ਼ਨ ਵੀ ਆ ਮੇਰਾ, ਛੇ ਕਿੱਲੇ ਜ਼ਮੀਨ ਸੀ।
ਗਿੱਲਾਂ ਵੀ ਛੇ ਕਿੱਲੇ ਆ। ਹੈਂ,
ਰਾਮਪੁਰਾ ਫੂਲ ਵਾਲਾ ਸਟੇ- ਬੱਸ ਅੱਡਾ, ਉਹ ਵੀ ਮੇਰੇ ਢਾਈ ਕਿੱਲੇ ਆ।
ਨਾਮ ਕੀ ਹੈ ਤੇਰਾ?
ਨਾਮ ਨਿਰਮਲ ਸਿੰਘ ਹੈ ਜੀ।
ਬਾਪ ਦਾ ਨਾਮ ਕੀ ਹੈ? ਬਾਪ ਦਾ ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਜੀ।
ਪਿੰਡ ਦਾ ਨਾਮ ਕੀ ਹੈ?
ਮਨਸੂਰਾ ਜੀ।
ਜੋਧਾ ਮਨਸੂਰਾ।
ਹਾਂਜੀ।
ਆਏ ਬਾਪੂ ਦੇ ਆਸ਼ਰਮ ਚਲੇ ਚੱਲ, ਉੱਥੇ ਨਹਾ ਨੂਹ ਲੈ, ਕੱਪੜੇ ਕੁੱਪੜੇ ਬਦਲ ਕੇ, ਸੋਹਣੇ ਕੱਪੜੇ ਪਾ ਕੇ ਫੇਰ ਬਾਅਦ ਚ ਹੈ।
ਨਹੀਂ ਆ, ਉਹ ਫਿਰ ਦਿਨੇ ਆਵਾਂਗੇ ਜੀ। ਕਿੱਥੇ ਕਾ ਆਸ਼ਰਮ ਤੁਹਾਡਾ?
ਆਹ ਇੱਥੇ ਹੀ ਆ ਨੇੜੇ ਆ।
ਬਾਬਾ ਦਿਨੇ ਆਵਾਂਗੇ, ਦਿਨ ਚੜ੍ਹੇ ਆਵਾਂਗੇ।
ਮਨੁੱਖਤਾ ਦੀ ਸੇਵਾ।
ਠੀਕ ਹੈ ਜੀ, ਕੋਈ ਦਿਨ ਚੜ੍ਹੇ ਆਵਾਂਗੇ।
ਜੇ ਸਾਈਕਲ ਤੇ ਬਿਠਾ ਕੇ ਲੈ ਚੱਲਦੇ।
ਨਹੀਂ ਨਹੀਂ, ਐ ਨਹੀਂ, ਮੈਂ ਤੰਦਰੁਸਤ ਹਾਂ, ਠੀਕ ਹਾਂ ਮੈਂ। ਮਤਲਬ ਮੇਰਾ ਸਰੀਰ ਜਾਮ ਹੋ ਗਿਆ ਜੀ, ਹੁਣ ਮੈਂ ਲੋਟ ਆ ਕੁਛ।
ਲੋਟ ਆ ਹੁਣ ਕੰਮ।
ਹਾਂ, ਹੁਣ ਮੈਂ ਰਾਤ ਧੂਣੀ ਧਾਣੀ ਲਾ ਕੇ ਦੇਖਿਆ, ਹੁਣ ਮੈਂ ਕਿਹਾ ਵੀ ਪੈਂਦੇ ਆ ਦੋ ਮਿੰਟ ਵੀ ਆਰਾਮ ਕਰਦੇ ਆ।
ਹੂੰ
ਨਹੀਂ, ਕਈ ਬੰਦੇ ਤਾਂ ਕਹਿੰਦੇ ਚੱਲ ਤੂੰ ਚੱਲ ਯਾਰ ਇੱਥੋਂ, ਇੱਥੇ ਪਾਇਆ ਨਾ ਫਲਾਨਾ ਨਾ।
ਨਹੀਂ ਨਹੀਂ, ਤੂੰ ਪੈ ਬਾਪੂ, ਧਰਤੀ ਤੇਰੀ ਹੈ, ਤੈਨੂੰ ਕੌਣ ਰੋਕੂਗਾ?
ਚੱਲ ਮੈਂ ਉੱਥੇ ਜਾ ਕੇ ਪ੍ਰਸਾਦਾ ਛਕ ਕੇ ਆਇਆ, ਚਾਹ ਪੀ ਕੇ ਆਇਆ ਆਹ ਜਗ੍ਹਾ ਤੇ।
ਜਗ੍ਹਾ ਤੇ ਜ਼ਹਿਰ ਬਲੀ ਬਾਬੇ ਦੀ।
ਹਾਂ ਯਾਰ ਬੋਲੀ।
ਚੱਲ ਠੀਕ ਹੈ ਬਾਪੂ, ਕੋਈ ਨਾ, ਆਰਾਮ ਕਰ ਲੈ। ਠੰਡਾ ਥੱਲੇ ਕ- ਕੱਪੜਾ ਪਤਲਾ ਜਾਈਏ, ਥੱਲੇ ਠੰਡ ਨਹੀਂ ਲੱਗਦੀ?
ਨਾ ਨਾ, ਮੈਂ ਕੋਈ ਨੀ, ਨਾ ਨਾ, ਕੰਬਲ ਬਹੁਤ ਨਿੱਘਾ ਵਾ।
ਨਿੱਘਾ ਵਾ। ਟੋਪੀ ਲੈ ਲੈ ਬਾਪੂ, ਆਹ ਦੇ ਪਈ ਟੋਪੀ ਤੇਰੀ, ਟੋਪੀ ਲੈ ਲਈ। ਆਹ ਦੇ ਪਈ। ਚੱਲ ਪੈ ਜਾ ਬਾਪੂ ਹੁਣ, ਕੋਈ ਨੀ, ਠਹਿਰ ਕੇ ਤੈਨੂੰ ਲੈ ਜਾਂਗੇ ਅਸੀਂ ਆ ਕੇ, ਠੀਕ ਆ?
ਕੋਈ ਨਹੀਂ, ਕੋਈ
ਇਹ ਬਾਪੂ ਰਾਤ ਦਾ ਹੀ ਇੱਥੇ ਪਿਆ ਵਾ, ਸਾਰੀ ਰਾਤ ਦਾ ਠੰਡ 'ਚ ਵਿਚਾਰਾ। ਜਦੋਂ ਅਸੀਂ ਪਹਿਲਾਂ ਲੰਘ ਕੇ ਗਏ ਆ, ਇੱਥੇ ਥੱਲੇ ਪਿਆ ਸੀ ਬਾਪੂ ਵਿਚਾਰਾ। ਆਹ ਕੰਬਲ ਲਿਆ ਸੀ ਬਾਪੂ ਤੇ ਉਹ ਥੱਲੇ ਵਿਛਾਇਆ ਹੋਇਆ ਸੀ ਕੰਬਲ। ਹੁਣ ਠੰਡ ਲੱਗਦੀ ਸੀ, ਹੁਣ ਧੂਣੀ ਜਗਾਈ ਹੈ ਬਾਪੂ ਨੇ ਵਿਚਾਰੇ ਨੇ। ਬਾਪੂ ਨਿਰਮਲ ਸਿੰਘ, ਸਤਿ ਸ੍ਰੀ ਅਕਾਲ। ਤੈਨੂੰ ਮਿਲ ਕੇ ਗਏ ਸੀ ਨਾ ਪਹਿਲਾਂ? ਹਾਂ, ਅਸੀਂ ਤੜਕੇ ਨਾ ਗਏ ਸੀ ਨਾਨਕਸਰ ਗੁਰੂ ਘਰ, ਮੱਥਾ ਟੇਕ ਕੇ ਆਏ ਸਾਈਕਲਾਂ ਤੇ, ਬਾਈ ਕਿਲੋਮੀਟਰ ਦੂਰ ਇੱਥੋਂ। ਫਿਰ ਅਸੀਂ ਮੁੜਦੇ ਹੋਏ ਨੇ ਗੱਡੀ ਮੰਗਾ ਲਈ। ਮੈਂ ਕਿਹਾ ਯਾਰ ਬਾਪੂ ਨੂੰ ਤਾਂ ਲੈ ਕੇ ਜਾਣਾ।
ਕਿ ਕਿੱਥੇ ਕਾ ਆਪਣੀ ਆਸ਼ਰਮ?
ਆਹ ਰੇ ਬਾਪੂ ਸਾਹਮਣੇ ਹੀ ਆ ਆਸ਼- ਆਪਣੇ supneya da ghar. ਉਹਨੂੰ supneya da ghar ਕਹਿੰਦੇ ਆ ਅਸੀਂ।
ਸਾਢੇ ਸੱਤ ਸੌ ਬੰਦਾ ਬਾਪੂ ਆ, ਬੱਚੇ ਵੀ ਨਿੱਕੇ ਨਿੱਕੇ, ਅਸੀਂ ਸਾਰੇ ਉੱਥੇ ਹੀ ਰਹਿੰਦੇ ਆ।
ਸੁਪਨਿਆਂ ਦਾ ਘਰ ਇਹ ਇੱਧਰਲੇ ਪਾਸੇ ਬਿਲਡਿੰਗ ਬਣਦੀ ਆ।
ਹਾਂ ਹਾਂ। ਤੂੰ ਬਾਪੂ ਐ ਸੜਕਾਂ ਤੇ ਕਾਹਤੋਂ ਸੌਂਦਾ ਵਾ?
ਤੇ ਮੈਂ ਯਾਰ ਮੈਨੂੰ ਬੱਸ ਦਿੰਦੇ ਹੁੰਦੇ ਆ ਲੇਟ।
ਹਾਂ
ਹੁਣ ਇਹਨਾਂ ਨੇ ਬੱਸਾਂ ਚਲਾਉਣੀਆਂ ਸਾਰੀਆਂ, ਦਿੱਲੀ ਦੀਆਂ, ਜੰਮੂ ਦੀਆਂ, ਸਾਰੀਆਂ ਚਲਾ ਕੇ ਫਿਰ ਬੱਸ ਦੇਣੀ ਹੈ ਇਹਨੇ।
ਹਾਂ ਹਾਂ ਹਾਂ। ਅੱਛਾ, ਫਿਰ ਤੈਨੂੰ ਵੀ ਬੱਸ ਦੇ ਦੇਣਗੇ।
ਹਾਂ
ਫਿਰ ਬਾਪੂ ਜਦੋਂ ਤੈਨੂੰ ਬੱਸ ਦੇਤੀ, ਫਿਰ ਤੂੰ ਬੱਸ ਚਲਾਏਗਾ
ਹਾਂ, ਮੈਂ ਤੇਲ ਪਾ ਕੇ ਚਲਾਉਣੀ ਆ। ਮੈਂ ਪੁਰਾਣਾ ਡਰਾਈਵਰ, ਮਤਲਬ ਨਾ ਮੈਂ ਹੁੰਦਾ ਸੀ ਬੰਦਾ ਉੜੀਸਾ 'ਚ ਪੈਦਾ ਕਰਦਾ ਸੀ ਮੈਨੂੰ, ਤੇ ਇੱਥੇ ਪੰਜਾਬ 'ਚ ਮੈਂ ਬੰਦਾ ਹੁੰਦਾ ਨਹੀਂ ਸੀਗਾ ਆਪ।
ਉੜੀਸਾ ਚ? ਹੂੰ। ਅੱਛਾ,
ਉਹ ਬੰਦਾ ਮੈਂ ਹੀ ਪੈਦਾ ਹੋ ਕੇ ਮਰਦਾ ਹੁੰਦਾ ਸੀ, ਮੈਨੂੰ ਪਤਾ ਨਹੀਂ।
ਅੱਛਾ, ਤੂੰ ਹੀ ਪੈਦਾ ਹੋ ਕੇ ਮਰ ਜਾਂਦਾ ਸੀ।
ਹਾਂ, ਤੇ ਮੈਂ ਬੰਦਾ ਉੜੀਸਾ 'ਚ ਹੁੰਦਾ ਸੀ ਆਪ ਬੰਦਾ।
ਅੱਛਾ, ਤੂੰ ਆਪ ਉੜੀਸਾ ਚ ਹੁੰਦਾ ਸੀ।
ਇਹ ਨਨਕਾਣਾ ਸਾਹਿਬ ਵਾਲਿਆਂ ਨੂੰ ਪਤਾ ਇਸ ਚੀਜ਼ ਬਾਰੇ।
ਨਨਕਾਣਾ ਬੱਸ ਸਰਵਿਸ ਵਾਲੇ?
ਨਨਕਾਣਾ ਸਾਹਿਬ ਦੇ ਜਿਹੜੇ ਜੱਟ ਹੁੰਦੇ ਸੀਗੇ ਨਾ ਪਹਿਲਾਂ, ਹਾਂ ਹਾਂ, ਇਹਨਾਂ ਨੂੰ ਪਤਾ।
ਹਾਂ, ਪਾਕਿਸਤਾਨ ਚ। ਅੱਛਾ
ਇਹਨਾਂ ਦਾ ਵੀ ਮੈਂ ਬੰਦਾ ਹੋ ਕੇ ਮਰਿਆ ਹੋਇਆ। ਮੈਂ
ਅੱਛਾ, ਇਹਨਾਂ ਦਾ ਬੰਦਾ ਹੋ ਕੇ ਮਰਿਆ ਤੂੰ,
ਪਟਨੇ ਦਾ ਬੰਦਾ ਹੋ ਕੇ ਮਰਿਆ ਮੈਂ, ਬਾਬਾ ਚਿੜੀ ਵਾਲਾ।
ਬਾਬਾ ਚਿੜੀ ਵਾਲਾ। ਉਹ ਤੂੰ ਸੀ ਬਾਪੂ?
ਹਾਂ, ਗੋਲੂ। ਹੂੰ ਜੱਟ।
ਉਹ ਤੂੰ ਸੀ। ਉਹ waheguru waheguru waheguru.
ਹਾਂ,
ਧੰਨ ਬਾਪੂ ਤੂੰ ਤਾਂ ਯਾਰ, ਧੰਨ ਡੌਨ ਰਹਿਣਾ ਮਾਂ।
ਮੈਂ ਤਾਂ ਡਾਊਨ ਰਹਿਣਾ ਸਭ
ਅੱਜ ਮਹੀਨਾ ਕਿਹੜਾ ਚੱਲਦਾ ਤੈਨੂੰ ਪਤਾ?
ਨਾ।
ਸੰਨ ਕਿਹੜਾ ਚੱਲਦਾ?
ਸਾਨੂੰ ਚੌਵੀ ਚੱਲਦਾ ਮੇਰੇ ਹਿਸਾਬ ਨਾਲ।
ਚੌਵੀ ਚੱਲਦਾ। ਤੇਰਾ ਪਿੰਡ ਕਿਹੜਾ ਬਾਪੂ?
ਮਨਸੂਰਾਂ ਨਾ, ਮੁਖਤਿਆਰ ਸਿੰਘ ਚੌਂਕੀਦਾਰ ਦਾ ਲੜਕਾ ਮੈਂ।
ਆ ਜੋਧਾ ਮਨਸੂਰਾ। ਅੱਛਾ, ਤੂੰ ਮੁਖਤਿਆਰ ਸਿੰਘ ਚੌਂਕੀਦਾਰ ਦਾ ਮੁੰਡਾ। ਉਹ ਤਾਂ ਮਰ ਗਿਆ।
ਕਰਤਾਰਾ, ਪਿਆਰਾ, ਮੁਖਤਿਆਰਾ
ਹਾਂ, ਉਹ ਤਾਂ ਮਰ ਗਿਆ।
ਸਾਰੇ ਮਰ ਗਏ। ਦੋ ਭਰਾ ਗੁਜ਼ਰ ਗਏ, ਬਾਕੀ ਭੈਣਾਂ ਨੇ ਤਿੰਨ, ਤਿੰਨ ਭਾਈਆਂ ਤਿੰਨ ਭੈਣਾਂ ਮੈਂ। ਮਾਂ ਪਿਓ ਗੁਜ਼ਰ ਗਏ।
ਭੈਣਾਂ ਕਿੱਥੇ ਵਿਆਹੀਆਂ ਹੋਈਆਂ?
ਭੈਣਾਂ ਇੱਕ ਕਾਕੋ ਵਾਲਾ ਉਹ ਵੀ ਗੁਜ਼ਰ ਗਈ, ਇੱਕ ਟਿੱਬੇ ਆ ਤੇ ਇੱਕ ਮੋਹੀ ਆ।
ਇੱਕ ਮੋਹੀ ਵਿਆਹੀ ਆ। ਤੇ ਭਰਾ ਕਿੱਥੇ ਵਿਆਹੇ ਆ?
ਭਰਾ ਜਗਰਾਮੀ ਹੁੰਦੇ ਸੀਗੇ ਇੱਕ ਹੀ ਘਰ।
ਤੇਰਾ ਵਿਆਹ ਕਿੱਥੇ ਹੋਇਆ ਸੀ?
ਮੇਰਾ ਨਹੀਂ ਘਰ ਵਿਆਹ ਹੋਇਆ।
ਵਿਆਹ ਨਹੀਂ ਹੋਇਆ ਤੇਰਾ। ਤੇਰਾ ਨਾਂ ਹੈਗਾ ਨਿਰਮਲ ਸਿੰਘ, ਤੂੰ ਮੈਨੂੰ ਸਵੇਰੇ ਦੱਸਿਆ ਸੀ।
ਮੈਂ ਮੇਰੀ ਜ਼ਮੀਨ 'ਚ ਘੰਟਾ ਘਰ ਆ, ਪੰਜ ਛੇ ਕਨਾਲਾਂ ਜ਼ਮੀਨ ਆ ਮੇਰੀ।
ਆਹ ਜਿਹੜਾ ਲੁਧਿਆਣੇ ਘੰਟਾ ਘਰ ਚੌੜੇ ਬਾਜ਼ਾਰ 'ਚ ਖੜਾ, ਉਹ ਤੇਰੀ ਜ਼ਮੀਨ 'ਚ ਖੜਾ?
ਹਾਂ, ਮੇਰੀ ਮਤਲਬ ਜ਼ਮੀਨ ਹੁੰਦੀ ਹੈ ਮੇਰੀ, ਮੈਂ ਪਹਿਲਾਂ ਦਾ ਬੰਦਾ ਹੁੰਦਾ।
ਅੱਛਾ,
ਬਲੈਤੀ ਰਾਮ ਹੁੰਦਾ ਮੈਂ ਸਬਜ਼ੀ ਮੰਡੀ ਵਾਲਾ।
ਸਬਜ਼ੀ ਮੰਡੀ ਵਾਲਾ ਬਲੈਤੀ ਰਾਮ ਵੀ ਆ ਤੂੰ।
ਗਿੱਲਾਂ ਵਾਲਾ ਸਟੇਸ਼ਨ ਵੀ ਆ ਮੇਰਾ, ਛੇ ਕਿੱਲੇ ਜ਼ਮੀਨ ਵੀ ਆ।
ਗਿੱਲਾਂ ਵੀ ਛੇ ਕਿੱਲੇ ਆ। ਹੈ,
ਰਾਮਪੁਰਾ ਫੂਲ ਵਾਲਾ ਸਟੇ- ਬੱਸ ਅੱਡਾ ਉਹ ਵੀ ਮੇਰੇ ਢਾਈ ਕਿੱਲੇ ਆ।
ਢਾਈ ਕਿੱਲੇ ਰਾਮਪੁਰਾ ਫੂਲ ਵਾਲਾ ਬੱਸ ਅੱਡੇ 'ਚ
ਹਾਂ, ਜਾਣੀ ਬੰਦਾ ਪੈਦਾ ਕੀਤਾ ਹੈ ਮੈਂ।
ਬੰਦਾ ਪੈਦਾ ਕੀਤਾ ਹੋਇਆ
ਬਠਿੰਡੇ ਵਾਲੀ ਜ਼ਮੀਨ ਮੈਂ ਲਾਟ ਕਰਤੀ।
ਸਾਰੀ।
ਆਦਿਆ ਲਾਲ ਤੋਂ ਦੀ ਬਾਈ ਚੱਲਦੀ ਹੁੰਦੀ ਆ।
ਆ ਜਾਂਦੀ ਟੀਸੀ।
ਹਾਂ, ਐਦਾਂ ਦੇ ਬੰਦੇ ਹੁੰਦੇ ਸੀਗੇ ਅਸੀਂ ਪਹਿਲਾਂ ਆਪ।
ਐ ਜਾਂਦੇ ਬੰਦੇ ਹੁੰਦੇ ਸੀ ਤੁਸੀਂ। ਕਿੰਨੇ ਸਾਲ ਬੱਸ ਚਲਾਈ ਬਾਪੂ?
ਹਾਂ, ਬੱਸ ਮੈਨੇ ਬੱਤੀ ਚਲਾਈਆਂ ਹੋਈਆਂ।
ਕਿੰਨੇ ਗੇਅਰ ਹੁੰਦੇ ਬਾਪੂ ਬੱਸ ਦੇ?
ਬੱਸ ਦੇ ਤਾਂ ਹੁਣ ਗੇਅਰ ਸਹੀ ਹੁੰਦੇ ਆ।
ਛੇ ਗੇਅਰ ਹੁੰਦੇ। ਕਿੰਨੀ ਸਪੀਡ ਤੇ ਭਜਾ ਲੈਂਦਾ ਬਾਪੂ?
ਮੇਰੀ ਤਾਂ ਬੱਸ ਤੀਹ ਤੱਕ ਲਿਆਂਦੀ, ਇੱਕ ਸੌ ਤੀਹ ਤੱਕ,
ਇੱਕ ਸੌ ਤੀਹ ਤੱਕ। ਬਹੁਤ ਤੇਜ਼ ਬੱਸ ਯਾਰ ਬਾਪੂ।
ਪੈਂਤੀ ਤੱਕ।
ਪੈਂਤੀ ਤੱਕ ਵੀ।
ਮੇਰਾ ਛੱਬੀ ਮੈਂ ਬੱਤੀ ਮਿੰਟ ਅਠਾਈ ਸਕਿੰਟ ਦਾ ਟਾਈਮ।
ਬੱਤੀ ਮਿੰਟ ਤੇ ਅਠਾਈ ਸਕਿੰਟ ਦਾ। ਕਿੱਥੋਂ ਕਿੱਥੇ ਦਾ?
ਫਿਰੋਜ਼ਪੁਰ ਤੋਂ ਨਹਿਰ ਨਹਿਰ ਟੱਪ ਕੇ।
ਬਾਹਲਾ ਹੋ ਜੂ, ਬਾਹਲਾ ਹੋ ਜੂ ਬਾਪੂ, ਥੋੜਾ ਘੱਟ ਕਰ ਲਾ।
ਨਹੀਂ ਨਹੀਂ ਨਹੀਂ, ਸਾਦਕ ਚੌਂਕ ਤੋਂ ਮੈਂ ਬੱਸ ਲਿਆਂਦੀ ਸੀਗੀ, ਫਿਰੋਜ਼ਪੁਰੋਂ ਦੌੜ ਲੱਗੀ ਸੀਗੀ।
ਹਾਂ ਹਾਂ ਹੂੰ
ਉਦੋਂ ਕੋਈ ਪੁਲ ਪਾਲ ਨਹੀਂ ਸੀ ਹੁੰਦਾ, ਸਿੰਗਲ ਰੋਡ ਹੁੰਦਾ ਸੀ।
ਹੂੰ
ਆਹ ਪੁਲੀਆਂ ਹੁੰਦੀਆਂ ਸੀਗੀਆਂ ਬੱਸਾਂ ਜਿਹੜੀਆਂ ਕ੍ਰੋਸ ਕਰਦੀਆਂ।
ਹੂੰ
ਬੱਤੀ ਮਿੰਟ ਅਠਾਈ ਸਕਿੰਟ ਦਾ ਮੇਰਾ ਟਾਈਮ ਹੈ, ਇਹ ਤੋਂ ਪਹਿਲਾਂ ਕੋਈ ਨਹੀਂ ਲਾ ਸਕਿਆ।
ਕੋਈ ਲਾ ਹੀ ਨਹੀਂ ਸਕਦਾ ਬਾਪੂ ਇੰਨੀ ਟਾਈਮ ਤਾਂ। ਕਮਾਲ ਕਰਤੀ ਬਾਪੂ ਤੂੰ ਤਾਂ।
ਅਠੱਤੀ ਮਿੰਟ 'ਚ ਲਾਈ ਆ, ਉਹ ਵੀ ਮੈਂ ਹੀ ਬੰਦਾ ਹੁੰਦਾ ਫਿਰੋਜ਼ਪੁਰ ਦਾ।
ਵਾਹ ਵਾਹ ਬਈ ਵਾਹ ਬਾਪੂ, ਚੜ੍ਹਾਈ ਤਾਂ ਤੇਰੀ ਆ ਬਾਪੂ, ਅਸੀਂ ਤਾਂ ਐਵੇਂ ਜਗ੍ਹਾ ਘੇਰੀ ਆ ਬਾਪੂ।
ਡਰਾਈਵਰ ਵੀ ਹੁੰਦਾ, ਮੇਰੀ ਬੰਬੇ ਦੀ ਵੀ ਬੱਸ ਚਲਾਈ ਆ, ਮੇਰੀ ਜੰਮੂ ਦਾ ਵੀ ਡਰਾਈਵਰ ਹੁੰਦਾ ਮੈਂ।
ਬਾਗੇ ਡਰਾਈਵਰ ਵੀ ਬਣਦਾ ਨਾ। ਵਾਹ ਬਾਪੂ, ਜੱਫੀ ਤਾਂ ਪਾ ਲਾਂ ਇੱਕ ਮੈਂ ਤੈਨੂੰ ਫਿਰ। ਮੇਰਾ ਬਾਪੂ ਨਿਰਮਲ ਆ ਤਾਂ। ਮੈਂ ਬਾਪੂ ਗੋਤ ਕੀ ਹੈ ਤੁਹਾਡਾ?
ਉਹ ਤਾਂ ਬਾਈ ਹੁਣ ਤਾਂ ਅਸੀਂ ਰਮਦਾਸੀਏ ਹੁੰਦੇ ਆ।
ਦਾਸੀ ਸਿੰਘ ਆ, ਗੁਰੂ ਦੇ ਸਿੰਘ ਆ।
ਹੂੰ।
ਚੱਲ ਫੇਰ ਬਾਪੂ, ਠੰਡ 'ਚ ਯਾਰ ਐਵੇਂ ਆਪਾਂ ਐ ਨਹੀਂ ਸੌਣ ਦੇਣਾ ਤੈਨੂੰ ਸੜਕ ਤੇ, ਅਸੀਂ ਤੇਰੇ ਪੁੱਤ ਆ, ਸਾਡੇ ਨਾਲ ਚੱਲ। ਨਹਾ ਧੋ ਕੇ ਬੱਸ ਫੜਦੇ ਆ ਕੋਈ ਆਪਾਂ। ਚਲੋ ਬੈਠੋ ਗੱਡੀ 'ਚ, ਆ ਜਾਓ, ਆ ਜਾ।
ਆਹਾ।
ਇਹ ਨਾਲ ਹੀ ਲੈ ਜਾਣੇ ਆਪਾਂ, ਮੈਨੂੰ ਦੇ ਦੇ ਲਾ ਕੇ ਯਾਰ, ਹੋਰ ਦੱਸ ਲਾ ਦੇ।
ਹੁਣ ਮੈਂ ਤਾਂ ਹਜੇ ਨੌ ਦਸ ਵਜੇ ਨਹਾਊਂਗਾ।
ਉਹ ਨਾ ਨਹਾ ਲਈ ਨਾ ਦਸ ਵਜੇ ਚਾਹੇ, ਕੋਈ ਗੱਲ ਨਹੀਂ, ਗਿਆਰਾਂ ਵਜੇ ਨਹਾ ਲਈ।
ਹਾਂ,
ਆਇਆ ਤੂੰ ਚੱਲੀਏ।
ਹੁਣ ਗੱਡੀ 'ਤੇ ਸਾਨੂੰ ਲੈ ਕੇ ਜਾਓਗੇ?
ਹਾਂ, ਆਹ ਗੱਡੀ ਤੈਨੂੰ ਲੈ ਕੇ ਜਾਣਾ, ਫੇਰ ਹੀ ਬੱਸ ਫੜਾਂਗੇ ਪੀ ਆਰ ਟੀ ਸੀ ਦੀ। ਪੀ ਟੀ ਸੀ ਆਰ ਕਿਹੜੀ ਸੀ? P R T C.
ਹੂੰ।
ਹੂੰ ਜੀਤੇ ਡਰਾਈਵਰ ਨੂੰ ਜਾਣਦਾ ਤੂੰ? ਜੀਤੇ ਨੂੰ?
ਜੀਤਾ ਕਿਹੜਾ?
ਜੀਤਾ ਇੱਥੋਂ ਵਾਲਾ, ਫੱਲੇ ਵਾਲਾ ਦਾ ਨਹੀਂ ਜਾਣਦਾ? ਫੁੱਲਾਂ ਵਾਲਾ ਦਾ। ਚੱਲ ਆਇਆ ਤੈਨੂੰ ਮਿਲਾਉਂਗਾ ਮੈਂ ਉਹ ਵੀ। ਮਹਿਲਾਂ ਵਾਲੇ ਜੀਤੇ ਨੂੰ ਜਾਣਦਾ? ਮਹਿਲ ਕਲਾਂ ਵਾਲੇ ਨੂੰ?
ਨਹੀਂ
ਕੇਸਰ ਨੂੰ ਜਾਣਦਾ? ਚੌਂਕੀ ਮੰਨ ਵਾਲੇ ਨੂੰ, ਕੇਸਰ ਨੂੰ? ਗੋਪਾਲ ਬਾਪੂ ਨੂੰ ਜਾਣਦਾ? ਗੋਪਾਲ ਨੂੰ, ਬਾਕਰਵਾਲ ਤੋਂ?
ਨਹੀਂ, ਮੈਂ ਨਹੀਂ ਜਾਣਦਾ ਉਹ।
ਆਇਆ ਤੈਨੂੰ ਮਿਲਾਉਂਦੇ ਆ ਫਿਰ, ਉੱਥੇ ਸਾਰੇ ਹੈਗੇ ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਨਿਰਮਲ ਸਿੰਘ, ਆਪਣਾ ਪਿੰਡ ਦੱਸਦਾ ਬਾਪੂ ਜੋਧਾ ਮਨਸੂਰਾਂ। ਤੇ ਬਾਪੂ ਰਾਤ ਨਾ ਸਾਰੀ ਰਾਤ ਇੱਥੇ ਠੰਡ 'ਚ ਹੀ ਪਿਆ ਰਿਹਾ, ਪਤਾ ਨਹੀਂ ਬਾਪੂ ਨੇ ਐਲਬਮ ਜੀ ਕਿੱਥੋਂ ਚੱਕੀ ਹੈ ਪਰਦਿਆਂ ਵਾਲੀ ਕੋਈ। ਇੱਥੇ ਪਿਆ ਸੀ ਬਾਪੂ, ਥੱਲੇ ਆਹ ਪਤਲਾ ਜਿਹਾ ਸ਼ਾਲ ਵਿਛਾਇਆ ਹੋਇਆ ਸੀ ਬਾਪੂ ਨੇ ਤੇ ਉੱਤੇ ਆ ਖੇਸ ਲਿਆ, ਆ ਕੰਬਲ ਲਿਆ ਹੋਇਆ ਸੀ। ਅਸੀਂ ਜਦੋਂ ਬੱਚੇ ਸਾਰੇ ਜਾ ਰਹੇ ਸੀਗੇ ਸਾਈਕਲਿੰਗ ਕਰਨ, ਕੁਦਰਤੀ ਬਾਪੂ ਦੇ ਵੱਲ ਸਾਡੀ ਨਿਗਾਹ ਪੈ ਗਈ, ਨਹੀਂ ਤਾਂ ਸ਼ਾਇਦ ਸਾਨੂੰ ਪਤਾ ਹੀ ਨਹੀਂ ਸੀ ਲੱਗਣਾ ਇੱਥੇ ਬੰਦਾ ਪਿਆ ਵਾ। ਅਸੀਂ ਬੱਚਿਆਂ ਨੂੰ ਨਾਲ ਰਲਾਉਂਦੇ ਸੀਗੇ, ਥੋੜੇ ਬੱਚੇ ਪਿੱਛੇ ਰਹਿ ਗਏ ਸੀ।
ਤੇ ਬਾਪੂ ਨਿਰਮਲ ਸਿੰਘ ਦੀ ਸਾਨੂੰ ਸੇਵਾ ਮਿਲਣੀ ਸੀ। ਬਾਪੂ ਦਿਮਾਗੀ ਤੌਰ ਤੇ ਥੋੜਾ ਠੀਕ ਨਹੀਂ, ਸਿੱਧਾ ਵਾ। ਬਾਪੂ ਦੱਸਦਾ ਮਾਂ ਪਿਓ ਵੀ ਮਰ ਗਏ, ਭਰਾ ਵੀ ਮਰ ਗਏ, ਭੈਣਾਂ ਵੀ ਮਰ ਗਈਆਂ। ਬਾਕੀ ਹੁਣ ਵੀਡੀਓ ਦੇਖ ਕੇ ਸੰਗਤ ਤੋਂ ਪਤਾ ਲੱਗੂ ਅਸਲ 'ਚ ਗੱਲ ਹੈ ਕੀ ਆ। ਬਾਪੂ ਦੱਸਦਾ ਵੀ ਮੈਂ ਆਹ ਬੱਸਾਂ ਦਾ ਡਰਾਈਵਰ ਸੀ, ਆ ਜਾਂਦੀ ਆ ਬਾਪੂ, ਆ ਜਾਂਦੀ ਆ ਪੀ ਆਰ ਟੀ ਸੀ ਦੀ ਬੱਸ। ਇਹੀ ਸੀ, ਇਹ ਦਿੱਲੀ ਦੀ ਬੱਸ ਆ। ਸਾਰੀਆਂ ਬੱਸਾਂ ਦਾ ਭੇਤੀ ਆ ਬਾਪੂ ਤੂੰ ਤਾਂ। ਤੇ ਆ ਗੱਟੂ ਚੱਕ ਚੱਲ ਬਾਪੂ ਨਾਲ ਹੀ ਫਿਰ ਹਨਾ, ਚੱਲ ਫਿਰ। ਪਤਾ ਨਹੀਂ ਕਿੰਨੇ ਕੁ ਦਿਨਾਂ ਤੋਂ ਇਦਾਂ ਹੀ ਆ। ਉਹ ਢਾਬੇ ਵਾਲੇ ਦੱਸਦੇ ਸੀ, ਗਰੇਵਾਲ ਢਾਬੇ ਵਾਲੇ, ਵੀ ਤਿੰਨ ਕੁ ਦਿਨ ਹੋ ਗਏ ਇਹਨੂੰ ਇੱਥੇ ਘੁੰਮਦੇ ਨੂੰ। ਜਦੋਂ ਅਸੀਂ ਸਵੇਰੇ ਮਿਲੇ ਬਾਪੂ ਦੱਸਦਾ ਸੀ ਠੰਡ ਲੱਗਦੀ ਸੀ, ਕਹਿੰਦਾ ਮੈਂ ਫਿਰ ਧੂਣੀ ਲਾ ਕੇ ਸੇਕਿਆ ਥੋੜਾ ਜਿਹਾ, ਸੇਕ ਕੇ ਕਹਿੰਦਾ ਫਿਰ ਠੰਡ ਘਟਣ ਲੱਗਣ ਲੱਗੀ ਆ। ਤੇ ਇਦਾਂ ਹੀ ਭਾਈ ਸਾਡੇ ਬਜ਼ੁਰਗ ਕਈ ਰੁਲੀ ਜਾਂਦੇ ਆ, ਅਸੀਂ ਕੋਲ ਦੀ ਲੰਘੀ ਜਾਂਦੇ ਆ, ਦੇਖਦੇ ਆ, ਦੇਖ ਕੇ ਵੀ ਅਣਡਿੱਠਾ ਕਰ ਦਿੰਦੇ ਆ। ਕਈ ਵਾਰੀ ਸਮੱਸਿਆ ਥੋੜੀ ਹੋਈ ਹੁੰਦੀ ਆ, ਬਸ ਥੋੜਾ ਜਿਹਾ ਸਾਥ ਚਾਹੀਦਾ ਹੁੰਦਾ। ਸਾਡਾ ਫਰਜ਼ ਆ ਅਸੀਂ ਸਾਥ ਦੇਈਏ ਰਲ ਕੇ। ਤੇ ਅਸੀਂ ਭਾਗਾਂ ਵਾਲੇ ਆ ਜਿਹੜਾ ਬਾਬਾ ਜੀ ਨੇ ਸਾਨੂੰ, ਉਹ ਅਕਾਲ ਪੁਰਖ waheguru ਜੀ ਨੇ ਸਾਨੂੰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਘਰ ਬਣਾ ਕੇ ਦਿੱਤਾ ਸੁਪਨਿਆਂ ਦਾ, ਜਿੱਥੇ ਅਸੀਂ ਇਸ ਤਰ੍ਹਾਂ ਦੇ ਮੈਂਬਰਾਂ ਨੂੰ ਲਿਜਾ ਪਾਉਂਦੇ ਹਾਂ। ਨਹੀਂ ਸਾਡੀ ਕੀ ਔਕਾਤ ਸੀ ਵੀ ਅਸੀਂ ਕਿਸੇ ਸੜਕ ਤੋਂ ਬੰਦੇ ਨੂੰ ਚੱਕ ਕੇ ਆਪਦੇ ਘਰੇ ਲੈ ਜਾਈਏ। ਸਾਡੇ ਬੱਚੇ ਆਉਣ ਵਾਲੇ ਭਵਿੱਖ ਦੇ ਸੇਵਾਦਾਰ ਨੇ ਇਹ। ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਬੱਚਿਆਂ ਨੇ ਸੇਵਾਵਾਂ ਕਰਨੀਆਂ। ਅਸੀਂ ਸਾਈਕਲਿੰਗ ਕਰਦੇ ਹਾਂ ਹੁਣ ਹਰ ਰੋਜ਼। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਸਾਤੋਂ ਮਹਾਰਾਜ ਸੱਚੇ ਪਾਤਸ਼ਾਹ ਸੇਵਾਵਾਂ ਕਰਾਉਂਦੇ ਰਹਿਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।